ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਗੱਲ ਫੇਰ ਪੰਥਕ ਸਿਆਸਤ ਦੀ, ਅੱਜ ਗੱਲ ਫੇਰ ਇੱਕ ਵਾਰ ਗਿਆਨੀ ਰਘਬੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ। ਗੱਲ ਇਉਂ ਸ਼ੁਰੂ ਕਰ ਸਕਦੇ ਹਾਂ ਕਿ ਦੇਰ ਆਏ ਦਰੁਸਤ ਆਏ। ਸੱਚਮੁੱਚ ਹੀ ਦੇਰੀ ਤਾਂ ਹੋ ਗਈ ਉਹਨਾਂ ਨੂੰ ਬੋਲਣ ਲੱਗੇ, ਲੇਕਿਨ ਜੋ ਬੋਲੇ ਉਹ ਸਿੱਖ ਮਾਨਸਿਕਤਾ ਦੇ ਮੁਤਾਬਕ ਬੋਲੇ। ਲੋਕਾਂ ਨੇ ਫਿਰ ਇੱਕ ਵਾਰ ਦੋ ਦਸੰਬਰ ਦੇ ਹੁਕਮਨਾਮੇ ਵਾਂਗ ਇਸ ਗੱਲ ਨੂੰ ਲਿਆ ਹੈ ਜੋ ਗਿਆਨੀ ਰਘਬੀਰ ਸਿੰਘ ਨੇ ਅੱਜ ਬਿਆਨ ਦਿੱਤਾ ਹੈ। ਪਹਿਲਾਂ ਕੀ ਬਿਆਨ ਦਿੱਤਾ ਹੈ ਉਹਦੀ ਗੱਲ ਕਰ ਲਈਏ, ਫਿਰ ਉਹਦਾ ਐਨਾਲਿਸਿਸ ਕਰ ਲਾਂਗੇ। ਦੇਖੋ, ਉਹ ਇਹ ਕਹਿੰਦੇ ਨੇ, ਸਭ ਤੋਂ ਵੱਡੀ ਗੱਲ, ਸਭ ਤੋਂ ਅਹਿਮ ਗੱਲ, ਕਈ ਗੱਲਾਂ ਕੀਤੀਆਂ ਨੇ, ਸਭ ਤੋਂ ਅਹਿਮ ਗੱਲ ਤਾਂ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਹੀ ਭਰਤੀ ਕਰੇਗੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਪੰਜ ਮੈਂਬਰੀ ਕਮੇਟੀ, ਜਿਹੜੀ ਕਿ ਕਿਸੇ ਸਮੇਂ ਸੱਤ ਮੈਂਬਰ ਸੀ, ਉਹਨਾਂ ਚੋਂ ਜਿਹੜੇ ਪੰਜ ਮੈਂਬਰ ਰਹਿ ਗਏ ਉਹ ਕਮੇਟੀ ਹੀ ਭਰਤੀ ਕਰੇਗੀ। ਬੜੀ ਜਲਦੀ ਕਹਿੰਦੇ ਅਸੀਂ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਇੱਕ ਉਹਨਾਂ ਚੋਂ ਹੀ ਇੱਕ ਹੋਰ ਲੀਡਰ ਜਾਂ ਜਿਹੜਾ ਜਿਹਨੂੰ ਕਹਿੰਦੇ ਨੇ ਸੁਣ ਚੁਣ ਲਾਂਗੇ ਅਸੀਂ ਕਨਵੀਨਰ, ਇਹ ਉਹਨਾਂ ਨੇ ਕਿਹਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਜੀ ਭਰਤੀ ਤਾਂ ਹੋ ਚੁੱਕੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਤਾਂ ਭਰਤੀ ਕਰ ਲਈ, ਉਹ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਭਰਤੀ ਕਰਨੀ ਹੈ। ਉਹ ਭਰਤੀ ਇਹ ਪੰਜ ਮੈਂਬਰੀ ਕਮੇਟੀ ਨੂੰ ਆਦੇਸ਼ ਹੋਇਆ, ਹੁਣ ਇਹ ਕਰਨਗੇ। ਹਾਂ, ਉਹਨਾਂ ਨੇ ਇਹ ਵੀ ਦੱਸਤਾ, ਕਹਿੰਦੇ ਜਿਹੜਾ ਅਸਤੀਫਾ ਹੈ ਉਹਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ, ਉਹ ਤਾਂ ਪਹੁੰਚ ਗਿਆ ਔਰ ਕਿਰਪਾਲ ਸਿੰਘ ਬਡੂੰਗਰ ਦਾ ਹਲੇ ਅਸਤੀਫਾ ਨਹੀਂ ਪਹੁੰਚਿਆ, ਪਰ ਕੋਈ ਗੱਲ ਨਹੀਂ, ਇਹ ਪੰਜ ਮੈਂਬਰ ਸਾਡੇ ਕੋਲ ਆਏ ਸੀ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਲਿਖ ਕੇ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਸਾਡਾ ਸਹਿਯੋਗ ਨਹੀਂ ਕਰਦਾ। ਤੇ ਗਿਆਨੀ ਰਘਬੀਰ ਸਿੰਘ ਕਹਿੰਦੇ ਅਸੀਂ ਸਹਿਯੋਗ ਲਈ ਕਿਹਾ ਹੀ ਨਹੀਂ ਸੀ ਉਹਨੂੰ, ਅਸੀਂ ਤਾਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਭਰਤੀ ਸ਼ੁਰੂ ਕਰੋ ਤੇ ਇਹ ਆਦੇਸ਼ ਦਿੱਤਾ ਕਿ ਭਰਤੀ ਸ਼ੁਰੂ ਕਰੋ। ਤੇ ਜਦੋਂ ਇਹ ਕਿਹਾ ਕਿ ਭਰਤੀ ਤਾਂ ਹੋ ਗਈ, ਕਹਿੰਦੇ ਨਹੀਂ, ਭਰਤੀ ਤਾਂ ਅਕਾਲ ਤਖਤ ਸਾਹਿਬ ਦੇ ਆਦੇਸ਼ ਨਾਲ ਹੋਣੀ ਹੈ। ਹੁਣ ਇਹਦਾ ਮਤਲਬ ਸਮਝ ਲਈਏ ਆਪਾਂ ਪਹਿਲਾਂ ਤਾਂ, ਫਿਰ ਆਪਾਂ ਅਗਲੀ ਗੱਲ ਤੇ ਗੱਲ ਕਰਦੇ ਹਾਂ। ਮਤਲਬ ਇਹ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੇ ਭਰਤੀ ਕੀਤੀ ਹੈ, ਜੋ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਅਸੀਂ ਦਸ ਲੱਖ ਫਿਰ ਆ ਗਏ ਤੇਤੀ ਲੱਖ ਟੋਟਲ ਭਰਤੀ ਹੋ ਗਈ, ਜੋ ਵੀ ਦਲਜੀਤ ਸਿੰਘ ਚੀਮਾ ਦੱਸਦਾ, ਪਤਾ ਨਹੀਂ ਝੂਠ ਤੂਫਾਨ, ਲੋਕ ਤਾਂ ਕਹਿੰਦੇ ਨੇ ਝੂਠ ਬੋਲ ਰਿਹਾ ਹੈ, ਜੋ ਜਿਹੜਾ ਹੈ ਭਾਈ ਮਨਜੀਤ ਸਿੰਘ ਕਹਿ ਰਹੇ ਸੀ ਬਿਲਕੁਲ ਝੂਠ ਬੋਲ ਰਿਹਾ, ਇਸ ਤਰ੍ਹਾਂ ਦੀ ਭਰਤੀ ਨਹੀਂ, ਬੋਗਸ ਭਰਤੀ ਹੈ, ਸਾਬਕਾ ਐਮ ਐਲ ਏ ਤੋਂ ਪੈਸੇ ਲੈ ਕੇ ਉਹਨੂੰ ਕਹਿਤਾ ਵੀ ਭਰਤੀ ਹੋ ਗਈ, ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਤੇ ਕਰਦੇ ਨੇ। ਜੋ ਵੀ ਹੈ, ਜਿਹੜੀ ਵੀ ਭਰਤੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ, ਇਹਦਾ ਮਤਲਬ ਕਿ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਸ ਨੂੰ ਨਕਾਰਤਾ ਤੇ ਇਹ ਕਿਹਾ ਕਿ ਭਰਤੀ ਜਿਹੜੀ ਹੈ ਇਹ ਕਮੇਟੀ ਅਕਾਲ ਤਖਤ ਸਾਹਿਬ ਦੀ ਬਣਾਈ ਕਰੇਗੀ। ਹੁਣ ਇਹਦੇ ਵਿੱਚ ਦੋ ਗੱਲਾਂ ਕਿ ਜੇ ਇਹ ਕਰੇਗੀ ਤੇ ਜਿਹੜੀ ਪਹਿਲੀ ਭਰਤੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਜਦੋਂ ਨੂੰ ਇਹਨੇ ਭਰਤੀ ਸ਼ੁਰੂ ਕਰਨੀ ਹੈ ਕਮੇਟੀ ਨੇ, ਉਸ ਵੇਲੇ ਤੱਕ ਤਾਂ ਉਹਨਾਂ ਨੇ ਪ੍ਰਧਾਨ ਚੁਣ ਲੈਣਾ, ਤੇ ਫਿਰ ਕੀ ਹੋਏਗਾ? ਫਿਰ ਅਕਾਲ ਤਖਤ ਸਾਹਿਬ ਦਾ ਥਾਪੜਾ ਲੈ ਕੇ ਪੰਜ ਮੈਂਬਰ ਭਰਤੀ ਕਰਨਗੇ, ਇਹਦੇ 'ਚ ਕੋਈ ਸ਼ੱਕ ਨਹੀਂ। ਵੱਡੀ ਗਿਣਤੀ 'ਚ ਲੋਕ ਅਕਾਲ ਤਖਤ ਸਾਹਿਬ ਦੇ ਇਸ ਭਰਤੀ ਕਮੇਟੀ ਦੇ ਅਕਾਲੀ ਦਲ 'ਚ ਸ਼ਾਮਲ ਹੋਣਗੇ। ਜਿਹੜੇ ਲੋਕ ਜਿਹੜੇ ਐਚ ਐਸ ਫੂਲਕਾ ਵਰਗੇ ਪਹਿਲੇ ਹੀ ਕਹਿ ਚੁੱਕੇ ਨੇ ਕਿ ਜਦੋਂ ਅਕਾਲ ਤਖਤ ਸਾਹਿਬ ਦੀ ਬਣਾਈ ਕਮੇਟੀ ਭਰਤੀ ਸ਼ੁਰੂ ਕਰੇਗੀ, ਮੈਂ ਵੀ ਉਸ ਦੇ ਵਿੱਚ ਆਊਂਗਾ। ਉਧਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੀ ਇਲੈਕਸ਼ਨ ਵੀ ਆਉਣੀ ਹੈ ਤੇ ਇੱਕ ਇਹ ਜਦੋਂ ਕਰਨਗੇ, ਇਹ ਤਾਂ ਮਤਲਬ ਤਾਂ ਇਉਂ ਲੱਗਦਾ ਹੈ ਕਿ ਇੱਕ ਅਕਾਲੀ ਦਲ, ਭਾਵੇਂ ਕਿ ਉਹਦੇ 'ਚ ਬਹੁਤ ਸਾਰੇ ਹੋਰ ਛੋਟੇ-ਮੋਟੇ ਅਕਾਲੀ ਦਲ ਵੀ ਇਕੱਠੇ ਹੋ ਜਾਣਗੇ। ਅਕਾਲੀ ਦਲ ਉੱਨੀ ਸੌ ਵੀਹ ਤੋਂ ਪਹਿਲਾਂ ਹੀ ਤਿਆਰ ਬੈਠੇ ਨੇ, ਰਵਿੰਦਰ ਸਿੰਘ ਜਾਂ ਜਿਹੜੇ ਉਹ ਜਿਨ੍ਹਾਂ ਨੇ ਦੋ ਵਾਰੀ ਜਲੰਧਰ ਮੀਟਿੰਗ ਕੀਤੀ ਹੈ, ਬਾਬਾ ਸਰਬਜੋਤ ਸਿੰਘ ਬੇਦੀ ਤੇ ਸਾਰੇ, ਜਾਂ ਰਾਮਪੁਰ ਖੇੜੇ ਵਾਲੇ ਬਾਬਾ ਜੀ, ਇਹ ਸਾਰੇ ਇਕੱਠੇ ਹੋ ਕੇ ਇਹ ਇੱਧਰ ਆ ਸਕਦੇ ਨੇ। ਯਾਨੀ ਇੱਕ ਅਕਾਲੀ ਦਲ ਹੋਰ ਖੜਾ ਹੋਏਗਾ ਨਿਸ਼ਚਿਤ ਤੌਰ ਤੇ, ਕਿਉਂਕਿ ਉਹਨੂੰ ਅਕਾਲ ਤਖਤ ਦਾ ਥਾਪੜਾ ਹੋਏਗਾ, ਉਹ ਉਹਦੇ ਵੱਡੀ ਗਿਣਤੀ 'ਚ ਲੋਕ ਉਹਦੇ 'ਚ ਸ਼ਾਮਲ ਹੋਣਗੇ, ਉਹਨੂੰ ਜਿਹਨੂੰ ਕਹਿ ਸਕਦੇ ਹਾਂ ਕਿ ਭਰਪੂਰ ਹੁੰਗਾਰਾ ਮਿਲੇਗਾ। ਤੇ ਜਿਹੜੇ ਬਾਕੀ ਦਲ ਹੋਰ ਵੀ ਨੇ, ਉਹ ਵੀ ਸ਼ਾਇਦ ਉਹਦੇ 'ਚ ਰਲੇਵਾ ਕਰ ਲੈਣ, ਖਾਸ ਤੌਰ ਤੇ ਜਿਹੜੇ ਆਹ ਉੱਨੀ ਸੌ ਵੀਹ ਵਰਗੇ ਅਕਾਲੀ ਦਲ ਨੇ। ਹਾਂ, ਜਿਨ੍ਹਾਂ ਦੀ ਵੋਟ ਰਾਜਨੀਤੀ 'ਚ ਘੱਟ ਦਿਲਚਸਪੀ ਹੈ, ਉਹ ਸ਼ਾਇਦ ਨਾ ਆਉਣ। ਲੇਕਿਨ ਇਹ ਗੱਲ ਬਿਲਕੁਲ ਸਹੀ ਹੈ ਕਿ ਜੇ ਇਸ ਤਰ੍ਹਾਂ ਹੋ ਜਾਂਦਾ ਜੋ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮ ਦਿੱਤਾ ਹੈ, ਤਾਂ ਸਮਝੋ ਕਿ ਇੱਕ ਅਕਾਲੀ ਦਲ ਹੋਰ ਖੜਾ ਹੋ ਗਿਆ। ਹੁਣ ਹੋਰ ਕੀ ਕਿਹਾ? ਹੋਰ ਦੋ ਗੱਲਾਂ ਕਹੀਆਂ। ਇੱਕ ਗੱਲ ਤਾਂ ਬੜੀ ਸਪਸ਼ਟ ਕਹੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਕਹਿੰਦੇ ਤੁਹਾਡੇ ਬਾਰੇ ਵੀ ਹੈ ਕਿ ਜੀ ਤੁਸੀਂ ਤੁਹਾਨੂੰ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਰਾਹ ਤੇ ਤੋਰਿਆ ਜਾ ਸਕਦਾ, ਮਤਲਬ ਕਿ ਤੁਹਾਨੂੰ ਵੀ ਹਟਾਇਆ ਜਾ ਸਕਦਾ, ਤੁਹਾਨੂੰ ਵੀ ਕੱਢਿਆ ਜਾ ਸਕਦਾ। ਤਾਂ ਉਹਨਾਂ ਨੇ ਸਿਰਫ ਇੱਕ ਲਾਈਨ ਦਾ ਜਵਾਬ ਦਿੱਤਾ ਕਿ ਮੇਰੇ ਤਾਂ ਕੱਪੜੇ ਪੈਕ ਨੇ, ਮੈਨੂੰ ਕੋਈ ਪਰਵਾਹ ਨਹੀਂ। ਯਾਨੀ ਇਹ ਵੀ ਗੱਲ ਹੋ ਸਕਦੀ ਹੈ ਕਿ ਉਹਨਾਂ ਨੂੰ ਕੋਈ ਗੱਲ ਤਾਂ ਐਸੀ ਹੈ ਜਿਹੜੀ ਜਿਹੜਾ ਉਹਨਾਂ ਨੇ ਇਸ ਤਰ੍ਹਾਂ ਦੀ ਅੱਜ ਗੱਲ ਕੀਤੀ ਹੈ ਤੇ ਦੂਜਾ ਇਹ ਕਿਹਾ ਕਿ ਮੈਨੂੰ ਕੋਈ ਪਰਵਾਹ ਨਹੀਂ। ਤੇ ਇਸ ਬਾਰੇ ਉਹਨਾਂ ਨੇ ਇਹ ਜਦੋਂ ਗੱਲ ਕਹੀ ਤਾਂ ਸਪਸ਼ਟ ਹੈ ਕਿ ਉਹ ਇੱਕ ਸੰਕੇਤ ਦੇਣਾ ਚਾਹੁੰਦੇ ਨੇ ਕਿ ਉਦੋਂ ਪਹਿਲਾਂ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ ਇਹ ਗੱਲ ਕਰ ਲਾਂਗੇ। ਮਤਲਬ ਹੁਣ ਦੋ ਨਿਕਲਦੇ ਨੇ। ਇੱਕ ਤਾਂ ਜਿਹਦੇ ਬਾਰੇ ਮੈਂ ਪਿਛਲੀ ਵੀਡੀਓ 'ਚ ਕਿਹਾ ਸੀ ਕਿ ਇਹਨਾਂ ਨੇ ਅੱਜ ਵੀ ਦੱਸਿਆ ਕਿ ਅਸੀਂ ਗਏ ਸੀ ਹਰਜਿੰਦਰ ਸਿੰਘ ਧਾਮੀ ਕੋਲ ਤੇ ਧਾਮੀ ਨੂੰ ਹਾਲਾਂਕਿ ਕਹਿੰਦੇ ਨੇ ਵਧਾਈ ਦੇਣਗੇ, ਤੇ ਮੈਂ ਕਿਹਾ ਸੀ ਵਧਾਈ ਡੇਢ ਦੋ ਘੰਟੇ ਬੰਦ ਕਮਰੇ ਮੀਟਿੰਗ 'ਚ ਹੁੰਦੀ ਹੈ, ਵਧਾਈ ਦਿੱਤੀ, ਮਤਲਬ ਤਾਂ ਸਿੰਪਲ ਸੀ, ਮਨਾਉਣ ਗਏ ਸੀ ਜਾਂ ਕੋਈ ਗੱਲਬਾਤ ਹੋਈ। ਤੇ ਉਹ ਤੋਂ ਅਗਲੇ ਦਿਨ ਹੀ ਇਹਨਾਂ ਨੇ ਇਹ ਬਿਆਨ ਦਿੱਤਾ ਜਿਹੜਾ ਅੱਜ ਸਾਰੇ ਮੀਡੀਆ 'ਚ ਘੁੰਮ ਰਿਹਾ ਕਿ ਪੰਜ ਮੈਂਬਰੀ ਕਮੇਟੀ ਹੀ ਭਰਤੀ ਕਰੇਗੀ। ਤੇ ਦੂਜੀ ਗੱਲ ਜਿਹੜੀ ਉਹ ਕਹਿੰਦੇ ਨੇ ਕਿ ਮੈਂ ਤਾਂ ਆਪਣੇ ਕੱਪੜੇ ਪੈਕ ਕਰ ਲਏ ਨੇ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ। ਇਹ ਗੱਲ ਤੋਂ ਲੱਗਦਾ ਹੈ ਕਿ ਕੁਝ ਗੱਲਬਾਤ ਹੋਈ ਹੈ ਉੱਥੇ। ਹੁਣ ਸਿੱਖ ਸਿਆਸਤ 'ਚ ਹੋ ਕੀ ਰਿਹਾ? ਮੈਂ ਕੱਲ੍ਹ ਕਿਹਾ ਸੀ ਨਾ, ਖਿਲਾਰਾ ਬਹੁਤ ਵੱਧ ਰਿਹਾ ਤੇ ਸੱਚਮੁੱਚ ਹੀ ਵੱਧ ਰਿਹਾ। ਪਹਿਲੀ ਵਾਰ ਸਿੱਧੇ ਤੌਰ ਤੇ, ਪਹਿਲਾਂ ਵੀ ਜਿਹੜਾ ਤਿੰਨ ਸੰਸਥਾਵਾਂ ਨੇ, ਜਿਹੜੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ। ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਜਿਹੜੇ ਲੀਡਰ ਨੇ, ਜਿਨ੍ਹਾਂ ਨੂੰ ਗਿਆਨੀ ਹਰਪ੍ਰੀਤ ਕਹਿੰਦੇ ਨੇ ਕਿ ਇਹ ਦਸ ਕੁ ਬੰਦੇ ਨੇ, ਤਾਂ ਉਹ ਅਕਾਲ ਤਖਤ ਸਾਹਿਬ ਦੇ ਖਿਲਾਫ ਨੇ। ਉੱਤੋਂ ਤੋਂ ਕਹਿੰਦੇ ਨੇ ਕਿ ਅਸੀਂ ਅਕਾਲ ਤਖਤ ਦੀ ਮੰਨਦੇ ਹਾਂ, ਪਰ ਮੰਨੀ ਨਹੀਂ। ਖਾਸ ਤੌਰ ਤੇ ਭਰਤੀ ਵਾਲੀ ਗੱਲ ਆਪਾਂ ਦੇਖ ਹੀ ਲਈ ਹੈ, ਅਕਾਲ ਤਖਤ ਸਾਹਿਬ ਦੀ ਉਹ ਪਰਵਾਹ ਨਹੀਂ ਕਰਦੇ। ਇਸੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਨੂੰ ਭਗੌੜਾ ਦਲ ਦਾ ਨਾਮ ਦਿੱਤਾ ਹੈ। ਇੱਕ ਤਾਂ ਇਹ ਗੱਲ ਹੈ ਕਿ ਉਹ ਬਿਲਕੁਲ ਆਹਮੋ ਸਾਹਮਣੇ ਹੈ, ਉਹ ਖੜੇ ਨੇ ਕਿ ਅਕਾਲ ਤਖਤ ਜੋ ਮਰਜ਼ੀ ਹੈ, ਅਸੀਂ ਨਹੀਂ। ਪਹਿਲਾਂ ਵੀ ਇੱਕ ਵਾਰੀ ਜਦੋਂ ਏਕੇ ਦੀ ਗੱਲ ਸ਼ਾਇਦ ਚੁਰਾਨਵੇਂ ਚ ਚੱਲੀ ਸੀ, ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਹੀ ਬਾਹਰ ਆਏ ਸੀ ਏਕੇ ਤੋਂ, ਉਸ ਤਰ੍ਹਾਂ ਦੀ ਗੱਲ ਉੱਥੇ ਹੈ। ਨਹੀਂ ਤਾਂ ਫਿਰ ਏਕਾ ਚੁੱਲ੍ਹਾ ਉਹਨਾਂ ਨੇ ਸਮੇਟ ਲਿਆ ਸੀ, ਸੁਧਾਰ ਦਲੀਆਂ ਨੇ, ਇਹ ਵੀ ਸਮੇਟ ਸਕਦੇ ਸੀ। ਦੂਜੀ ਗੱਲ, ਦੂਜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਕਮਨਾਮਾ ਲਾਗੂ ਕਰਾਉਣਾ ਹੈ। ਇੱਕ ਤਾਂ ਉਹਨਾਂ ਨੇ ਹੁਕਮਨਾਮਾ ਨਹੀਂ ਲਾਗੂ ਕਰਾਇਆ। ਧਾਮੀ ਸਾਹਿਬ ਨੂੰ ਕਹੀ ਜਾਂਦੇ ਨੇ ਬੜੇ ਇਮਾਨਦਾਰ ਨੇ, ਗੁਰਸਿੱਖ ਨੇ, ਜੋ ਮਰਜ਼ੀ ਨੇ ਜੀ। ਜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਨਾ, ਉਹ ਗੁਰਸਿੱਖ ਤਾਂ ਹੋਊਗਾ ਹੀ, ਤੇ ਇਮਾਨਦਾਰ ਤਾਂ ਹਰ ਇੱਕ ਬੰਦੇ ਨੂੰ ਹੋਣਾ ਚਾਹੀਦਾ, ਇਕੱਲਾ ਧਾਮੀ ਸਾਹਿਬ ਨੂੰ ਥੋੜ੍ਹੀ। ਪਰ ਆਪਾਂ ਤਾਂ ਇਹ ਦੇਖਣਾ ਵੀ ਉਹ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦੇ ਨੇ ਕਿ ਨਹੀਂ ਮੰਨਦੇ। ਸ਼ੁਰੂ ਤੋਂ ਨਹੀਂ ਮੰਨਦੇ, ਹੁਕਮ ਤਾਂ ਕਿਸੇ ਹੋਰ ਦਾ ਮੰਨਿਆ। ਜਦੋਂ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਹੋ ਗਿਆ ਸੀ ਕਿ ਐਸਜੀਪੀਸੀ ਆਪਣਾ ਚੈਨਲ ਚਲਾਵੇ, ਨਹੀਂ ਚਲਾਇਆ।
ਗੁਰਬਾਣੀ ਕਿਸੇ ਹੋਰ ਚੈਨਲ ਰਾਹੀਂ ਜਾਂਦੀ ਹੈ, ਉਹ ਤੁਹਾਨੂੰ ਸਭ ਨੂੰ ਪਤਾ ਹੈ। ਪੀਟੀਸੀ ਚੈਨਲ, ਤੇ ਪੀਟੀਸੀ ਚੈਨਲ ਕਿਹਦਾ ਹੈ, ਇਹ ਵੀ ਸਭ ਨੂੰ ਪਤਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ। ਤੇ ਉੱਥੇ ਕਿੱਥੇ ਗਿਆ ਹੁਕਮ? ਉਦੋਂ ਨਹੀਂ ਮੰਨਿਆ। ਉਸ ਗੱਲ ਨੂੰ ਤਾਂ ਦੋ ਸਾਲ ਹੋ ਗਏ। ਆ ਹੁਣ ਪਹਿਲਾਂ ਤਾਂ ਪੰਜ ਮੈਂਬਰੀ ਕਮੇਟੀ, ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਨਹੀਂ ਬੁਲਾਈ ਦੋ ਮਹੀਨੇ ਦੋ ਦਿਨ, ਹੁਕਮ ਕਦੋਂ ਮੰਨਿਆ? ਤੇ ਚਲੋ ਉਹ ਛੱਡੋ, ਤਾਂ ਜਦੋਂ ਇਹਨਾਂ ਨੇ ਨੈਤਿਕਤਾ ਦੇ ਆਧਾਰ ਤੇ ਉਦੋਂ ਪਹਿਲਾਂ ਇਹਨਾਂ ਨੇ ਹੁਕਮ ਦਿੱਤਾ ਕਿ ਇਹਦੀ ਜਾਂਚ ਦੀ ਲੋੜ ਨਹੀਂ, ਇਹਨਾਂ ਨੇ ਜਾਂਚ ਕਰਵਾਈ, ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ, ਤੇ ਫਿਰ ਇਹਨਾਂ ਨੇ ਜਦੋਂ ਕਿਹਾ ਕੱਢਣ ਤੋਂ ਬਾਅਦ ਅਸਤੀਫਾ ਦਿੱਤਾ ਸਤਾਰਾਂ ਫਰਵਰੀ ਨੂੰ, ਉਦੋਂ ਇਹਨੇ ਕਿਹਾ ਵੀ ਅਸਤੀਫਾ ਨਾ ਦਿਓ ਤੁਸੀਂ, ਤਾਂ ਨਹੀਂ ਮੰਨੀ। ਫਿਰ ਕੱਲ੍ਹ ਜਾ ਕੇ ਕਿਹਾ ਤਾਂ ਨਹੀਂ ਮੰਨੀ, ਤੇ ਉਹ ਵੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਨੇ ਇੱਕ ਕਿਸਮ ਦਾ। ਉਹਨਾਂ ਦੀ ਅੰਤਰ ਕਮੇਟੀ ਜਾ ਕੇ ਉਹਨਾਂ ਨੂੰ ਸ਼ੀਸ਼ਾ ਦਿਖਾਉਣ ਲੱਗ ਗਈ ਉਹਨਾਂ ਨੂੰ ਇੱਕ ਕਿਸਮ ਦਾ। ਤਾਂ ਹੀ ਉਹਨਾਂ ਨੇ ਅੱਜ ਕਿਹਾ ਨਾ ਕਿ ਮੈਨੂੰ ਕੋਈ ਪਰਵਾਹ ਨਹੀਂ, ਤੇ ਤਾਂ ਹੀ ਉਹਨਾਂ ਨੂੰ ਕਹਿਣਾ ਪਿਆ। ਅਸੀਂ ਤਾਂ ਸੋਚਦੇ ਸੀ ਵੀ ਅਕਾਲ ਤਖਤ ਦਾ ਸਰਵਉੱਚ ਹੁੰਦਾ, ਤਾਂ ਮੈਨੂੰ ਤਾਂ ਹੁਣ ਪਤਾ ਲੱਗਿਆ ਅਸੀਂ ਤਾਂ ਚਾਰ ਦੀਵਾਰੀ ਤੱਕ ਹੀ ਸਾਡਾ ਹੁਕਮ ਚੱਲਦਾ। ਇਹ ਘਟਨਾ ਕਿਉਂ ਵਾਪਰੀ ਸੀ? ਕਿਉਂ ਅੰਤਰ ਕਮੇਟੀ, ਕਿਉਂ ਰਘੁਜੀਤ ਸਿੰਘ ਵਿਰਕ ਨੇ ਉੱਨੀ ਸੌ ਪੱਚੀ ਦਾ ਐਕਟ ਦਿਖਾਇਆ ਸੀ? ਉਹ ਸਾਰੀ ਗੱਲ, ਇਹਦਾ ਮਤਲਬ ਅਕਾਲ ਤਖਤ ਦੇ ਸਾਹਮਣੇ ਸ਼੍ਰੋਮਣੀ ਕਮੇਟੀ ਵੀ ਖੜ੍ਹ ਗਈ ਤੇ ਅਕਾਲ ਤਖਤ ਵੀ ਹੁਣ ਆ ਗਿਆ ਸਾਹਮਣੇ। ਪਹਿਲਾਂ ਤਾਂ ਇਉਂ ਲੱਗਦਾ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਬਿਲਕੁਲ ਸਪਸ਼ਟ ਜਿਹੜਾ ਤਰਕ ਨਾਲ ਬਿਆਨ ਨਹੀਂ ਦੇ ਰਹੇ। ਹਾਂ, ਇੱਕ ਗੱਲ ਤਾਂ ਲਗਾਤਾਰ ਹੀ ਕਹਿੰਦੇ ਰਹੇ ਕਿ ਹੁਕਮਨਾਮਾ ਇਨ ਬਿਨ ਲਾਗੂ ਹੋਣਾ ਚਾਹੀਦਾ, ਲੇਕਿਨ ਵਿੱਚ ਵਿੱਚ ਉਹਨਾਂ ਦੀ ਟੋਨ, ਉਹਨਾਂ ਦੀ ਗੱਲ ਨੂੰ ਲਮਕਾਉਣਾ, ਮੀਟਿੰਗਾਂ ਦਾ ਪੋਸਟਪੋਨ ਕਰਨਾ, ਅਠਾਈ ਜਨਵਰੀ ਦੀ ਮੀਟਿੰਗ ਪੋਸਟਪੋਨ ਕਰਕੇ ਉੱਧਰ ਚਲੇ ਗਏ, ਫਿਰ ਉੱਥੇ ਜਾ ਕੇ ਗੱਲ ਵਧਾ ਲਈ, ਯਾਨੀ ਬਿਲਕੁਲ ਸਪਸ਼ਟ ਆਦੇਸ਼ ਨਹੀਂ ਦੇ ਰਹੇ ਸੀ। ਤੇ ਕਿਹੜੇ ਪ੍ਰੈਸ਼ਰ ਸੀ ਇਹ ਨਹੀਂ ਪਤਾ, ਪਰ ਹੋ ਤਾਂ ਹੀ ਰਿਹਾ ਸੀ। ਤੇ ਲੇਕਿਨ ਹੁਣ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਪਸ਼ਟ ਕਹਿਤਾ ਕਿ ਜਿਹੜੀ ਕਮੇਟੀ ਹੀ ਭਰਤੀ ਕਰੂਗੀ, ਇਹਦਾ ਮਤਲਬ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਭਰਤੀ ਕੀਤੀ ਉਹਦਾ ਤਾਂ ਵਿਰੋਧ ਹੋ ਗਿਆ। ਤੇ ਫਿਰ ਹੁਣ ਅਕਾਲ ਤਖਤ ਸਾਹਿਬ ਵੀ ਖੜ ਗਿਆ ਨਾ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ 'ਚ। ਯਾਨੀ ਤਿੰਨੇ ਸੰਸਥਾਵਾਂ 'ਚ ਤੁਸੀਂ ਦੇਖੋ ਹੁਣ ਕਿੰਨਾ ਖਿਲਾਰਾ ਪੈ ਗਿਆ, ਯਾਨੀ ਸੰਸਥਾਵਾਂ ਆਪਣੇ ਆਹਮੋ ਸਾਹਮਣੇ ਹੋ ਗਈਆਂ। ਇਹ ਤਾਂ ਇਉਂ ਲੱਗਦਾ ਨਾ, ਹੈ ਵੀ ਇਹ ਗੱਲ ਸਹੀ ਵੀ ਹੈ। ਔਰ ਗਿਆਨੀ ਰਘਬੀਰ ਸਿੰਘ ਨੇ ਜਿਵੇਂ ਅੱਜ ਗੱਲ ਕੀਤੀ ਹੈ, ਜਦੋਂ ਆਪਾਂ ਕਹਿੰਦੇ ਹਾਂ ਕਿ ਦੋ ਦਸੰਬਰ ਨੂੰ ਅਕਾਲੀ ਫੂਲਾ ਸਿੰਘ ਯਾਦ ਆਏ, ਲੋਕ ਬੜੇ ਇਸ ਗੱਲੋਂ ਤਸੱਲੀ ਮਹਿਸੂਸ ਕਰਦੇ ਸੀ ਵੀ ਚਲੋ ਕੋਈ ਗੱਲ ਤਾਂ ਵੱਡੀ ਹੋਈ ਹੈ, ਜਥੇਦਾਰਾਂ ਨੇ ਬਿਨਾਂ ਦਬਾਅ ਤੋਂ ਗੱਲ ਕੀਤੀ ਹੈ। ਤੇ ਉਸੇ ਤਰ੍ਹਾਂ ਭਾਵੇਂ ਉਹਨਾਂ ਨਹੀਂ, ਪਰ ਉਸੇ ਤਰ੍ਹਾਂ ਦਾ ਅੱਜ ਬਿਆਨ ਹੈ ਕਿ ਸਿੱਖ ਮਾਨਸਿਕਤਾ ਨੂੰ ਇਹ ਗੱਲ ਚੰਗੀ ਲੱਗੀ ਹੈ ਕਿ ਸਪਸ਼ਟ ਤੌਰ ਤੇ ਗਿਆਨੀ ਰਘਬੀਰ ਸਿੰਘ ਨੇ ਅੱਜ ਜਿਹੜੀ ਗੱਲ ਕਹੀ ਹੈ ਉਹ ਇਸ ਪਾਸੇ ਸੰਕੇਤ ਕਰਦੀ ਹੈ ਕਿ ਉਹ ਬਿਨਾਂ ਦਬਾਅ ਤੋਂ, ਉਹਨਾਂ ਨੇ ਬਿਨਾਂ ਪ੍ਰੈਸ਼ਰ ਤੋਂ ਇਹ ਗੱਲ ਕੀਤੀ ਹੈ। ਤਾਂ ਦੂਜੀ ਜਿਹੜੀ ਗੱਲ ਇਹ ਕਹਿਣਾ ਕਿ ਮੈਨੂੰ ਕੋਈ ਪਰਵਾਹ ਨਹੀਂ, ਮੈਂ ਤਾਂ ਆਪਦਾ ਬੈਗ ਜਿਹੜਾ ਹੈ ਉਹ ਪੈਕ ਕੀਤਾ ਹੋਇਆ, ਇਹ ਵੀ ਆਪਣੇ ਆਪ ਦੇ ਵਿੱਚ ਸੱਚਮੁੱਚ ਉਸੇ ਵੱਲ ਸੰਕੇਤ ਕਰਦਾ ਹੈ ਜਿਹੜੀ ਗੱਲ ਆਪਾਂ ਲਗਾਤਾਰ ਕਹਿ ਰਹੇ ਸੀ ਕਿ ਜਿਵੇਂ ਗਿਆਨੀ ਰਘਬੀਰ ਸਿੰਘ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ, ਕਿਤੇ ਜੇ ਨਾ ਮੰਨੇ ਇਹਨਾਂ ਨੂੰ ਕੱਢਣ ਵਾਲੀ ਸਥਿਤੀ ਤਾਂ ਨਹੀਂ ਬਣਾ ਰਹੇ। ਤੇ ਉਸ ਤੋਂ ਪਹਿਲਾਂ ਹੀ ਜੇ ਇਸ ਤਰ੍ਹਾਂ ਦੀ ਸਥਿਤੀ ਬਣਦੀ ਵੀ ਹੈ, ਲੇਕਿਨ ਉਹਨਾਂ ਨੇ ਇੱਕ ਗੱਲ ਤਾਂ ਖੜ੍ਹੀ ਕਰਤੀ, ਇੱਕ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਹੁਣ ਉਹਨਾਂ ਦੀ ਭਰਤੀ ਤਾਂ ਇੱਕ ਕਿਸਮ ਦੀ ਰੱਦ ਕਰਤੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਦਾਅਵਾ ਕੀਤਾ ਕਿ ਅਸੀਂ ਇੰਨੇ ਕੱਪੜੇ ਜਿਹੜੇ ਇੰਨੇ ਜਿਹੜੇ ਮੈਂਬਰ ਬਣਾ ਲਏ ਨੇ ਤੇ ਇੰਨੇ ਅਸੀਂ ਸਾਡੇ ਕੋਲ ਲੱਖ ਜਿਹੜੀ ਹੈ ਪਰਚੀ ਕੱਟੀ ਗਈ ਆ, ਸਾਰਾ ਕੁਝ ਇੱਕ ਕਿਸਮ ਦਾ ਰੱਦ ਹੋ ਗਿਆ। ਤੇ ਹੁਣ ਅਕਾਲ ਤਖਤ ਸਾਹਿਬ ਆਪਦੀ ਜੇ ਪੰਜ ਮੈਂਬਰੀ ਕਰਦੇ, ਇਹਦਾ ਮਤਲਬ ਅਕਾਲ ਤਖਤ ਦਾ ਅਕਾਲੀ ਦਲ ਹੋਏਗਾ ਤੇ ਨਾਲ ਫਿਰ ਹੋਰ ਅਕਾਲੀ ਦਲ ਜਿਹੜੇ ਰਾਹ ਦੇਖਦੇ ਨੇ, ਛੋਟੇ ਮੋਟੇ ਅਕਾਲੀ ਦਲ, ਕਈ ਅਕਾਲੀ ਦਲ ਰਜਿਸਟਰਡ ਨੇ, ਉਹ ਸਾਰੇ ਇੱਧਰ ਆ ਜਾਣਗੇ। ਖਾਸ ਤੌਰ ਤੇ ਉਹ ਜਿਹੜੇ ਵੋਟ ਦੀ ਰਾਜਨੀਤੀ 'ਚ ਵਿਸ਼ਵਾਸ ਰੱਖਦੇ ਨੇ। ਸ਼ਾਇਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾ ਆਵੇ, ਉਹ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਹੀ ਬਣਿਆ ਹੋਇਆ ਵੈਸੇ ਤਾਂ, ਉਹ ਸ਼ਾਇਦ ਨਾ ਆਵੇ, ਲੇਕਿਨ ਇਹ ਗੱਲ ਹੋ ਜੂ। ਫਿਰ ਇਹਨੂੰ ਕਿਵੇਂ ਲਈਏ? ਗੱਲ ਤਾਂ ਇੱਕ ਹੀ ਦੀ ਹੋਣੀ ਸੀ ਨਾ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਨੂੰ। ਗੱਲ ਕਿੱਧਰ ਨੂੰ ਚਲੀ ਗਈ? ਕਿਉਂ ਚਲੀ ਗਈ? ਕਿਉਂਕਿ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਤੇ ਜਿਨ੍ਹਾਂ ਨੇ ਹੁਕਮ ਨਹੀਂ ਮੰਨਿਆ, ਕੀ ਉਹਨਾਂ ਨੂੰ ਇਸ ਗੱਲ ਦਾ ਫਾਇਦਾ ਹੋਏਗਾ ਸਿਆਸੀ ਤੌਰ ਤੇ? ਤੇ ਪਹਿਲਾਂ ਵੀ ਤਾਂ ਬੜਾ ਲੱਗ- ਪਹਿਲਾਂ ਜਿਹੜੇ ਉਹਨਾਂ ਤੇ ਇਲਜ਼ਾਮ ਲੱਗੇ, ਦੋਸ਼ ਲੱਗੇ, ਬੱਜਰ ਗੁਨਾਹ ਦੇ ਬੇਅਦਬੀ ਤੋਂ ਲੈ ਕੇ ਮਾਫੀ ਤੱਕ ਸਾਰੇ, ਉਹ ਤਾਂ ਪਹਿਲੇ ਹੀ ਖੜ੍ਹੇ ਨੇ ਤੇ ਉਹ ਤਾਂ ਪਹਿਲੇ ਹੀ ਝੋਲੀ ਪਾਏ ਹੋਏ ਨੇ। ਹੁਣ ਇੱਕ ਨਵੀਂ ਗੱਲ ਆ ਜੂਗੀ, ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ, ਤੇ ਕੀ ਉਹਨਾਂ ਨੂੰ ਸਿਆਸੀ ਤੌਰ ਤੇ ਫਾਇਦਾ ਹੋਊ? ਇਹਨੂੰ ਦੂਜੇ ਐਂਗਲ ਤੋਂ ਵੀ ਦੇਖ ਸਕਦੇ ਹਾਂ। ਹੋ ਸਕਦਾ ਜਥੇਦਾਰ ਸਾਹਿਬ ਨੇ ਇਸ ਅੱਜ ਦੇ ਬਿਆਨ ਨਾਲ ਇੱਕ ਕਿਸਮ ਦਾ ਸ਼ਾਇਦ ਦਬਕਾ ਹੀ ਮਾਰਿਆ ਹੋਵੇ, ਭਾਈ ਸੁਧਰ ਜਾਓ ਹਾਲੇ ਵੀ ਤੁਸੀਂ, ਨਹੀਂ ਤਾਂ ਫਿਰ ਇਸ ਤਰ੍ਹਾਂ ਦੀ ਭਰਤੀ ਮੈਂ ਬਸ ਬੜੀ ਜਲਦੀ ਮੀਟਿੰਗ ਕਰ ਰਿਹਾ। ਜੇ ਮੀਟਿੰਗ ਹੋ ਜਾਂਦੀ ਹੈ, ਇਕੱਲਾ ਪੰਜ ਮੈਂਬਰੀ ਭਰਤੀ ਵਾਲਾ ਮਸਲਾ ਥੋੜ੍ਹੀ ਹੋਊ, ਫਿਰ ਤਾਂ ਹੋਰ ਮਸਲੇ ਵੀ ਉੱਠਣਗੇ। ਜਿਹੜੇ ਅਕਾ- ਜਿਹੜੇ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ ਉਹ ਵੀ ਆ ਸਕਦੇ ਨੇ। ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਆਵੇ ਨਾ, ਜਿਵੇਂ ਪੰਜਾਬੀ ਚ ਕਹਿੰਦੇ ਨੇ, ਜਦੋਂ ਬੰਦਾ ਝੱਗਾ ਚੱਕ ਕੇ ਫਿਰ ਕੋਈ ਡਰ ਨਹੀਂ ਰਹਿੰਦਾ ਹੁੰਦਾ, ਤਾਂ ਇਸ ਤਰ੍ਹਾਂ ਦੀ ਵੀ ਕਹਾਣੀ ਹੋ ਜੂਗੀ। ਸੋ ਜੋ ਵੀ ਹੈ, ਅੱਜ ਸੱਚਮੁੱਚ ਹੀ ਬਹੁਤ ਦਿਨਾਂ ਬਾਅਦ ਗਿਆਨੀ ਰਘਬੀਰ ਸਿੰਘ ਨੇ ਅਕਾਲ ਤਖਤ ਸਾਹਿਬ ਦੀ ਦੇ ਸਤਿਕਾਰ, ਉਹਦੀ ਮਰਿਆਦਾ, ਉਹਦੇ ਅਨੁਸਾਰ ਜਿਹੜੀ ਗੱਲ ਇੱਕ ਵਾਰ ਫਿਰ ਕੀਤੀ ਹੈ, ਇਸ ਦਾ ਸਾਰੇ ਪਾਸਿਓਂ ਸਵਾਗਤ ਹੋ ਰਿਹਾ ਹੈ। ਸੁਧਾਰ ਲਹਿਰ ਵਾਲੇ ਖੁਸ਼ ਨੇ। ਵਡਾਲਾ ਸਾਹਿਬ ਤਾਂ ਕਹਿੰਦੇ ਬਸ ਅਸੀਂ ਪਰਚੀਆਂ ਕਟਾ ਕੇ ਤੇ ਕੰਮ ਸ਼ੁਰੂ ਕਰ ਦੇਣਾ ਹੈ ਤੇ ਅਸੀਂ ਤਾਂ ਕਹਿੰਦੇ ਪਹਿਲੇ ਹੀ ਉਡੀਕ ਰਹੇ ਹਾਂ ਇਸ ਤਰ੍ਹਾਂ ਦੇ ਆਦੇਸ਼ ਨੂੰ। ਤਾਂ ਹੁਣ ਬਹੁਤ ਸਾਰੇ ਲੋਕ, ਆਮ ਲੋਕ ਵੀ ਉਡੀਕ ਰਹੇ ਨੇ ਕਿ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਅਸੀਂ ਵੀ ਅਹ, ਜਿਹੜਾ ਹੈ ਅਹ, ਇਸ ਅਕਾਲੀ ਦਲ ਦਾ ਹਿੱਸਾ ਬਣਾਂਗੇ। ਦੇਖੋ ਕੀ ਬਣਦਾ ਹੈ। ਲੇਕਿਨ ਅੱਜ ਦੀ ਡਿਵੈਲਪਮੈਂਟ ਬੜੀ ਖਾਸ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।